ਪਾਣੀ ਤਰ੍ਹਾਂ ਉਬਲ ਰਿਹਾ ਇਹ ਗੰਨੇ ਦਾ ਰਸ ਹੈ, ਜਿਸ ਤੋਂ ਗੁੜ ਤਿਆਰ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਫਾਜ਼ਿਲਕਾ ਦੇ ਪਿੰਡ ਚੱਕ ਪੱਖੀ ਦੀਆਂ ਨੇ, ਜਿੱਥੋਂ ਦੇ ਕਿਸਾਨ ਜਸਵੀਰ ਸਿੰਘ ਵੱਲੋਂ ਆਪਣੇ ਵੱਲੋਂ ਬੀਜੀ ਗਈ ਗੰਨੇ ਦੀ ਫਸਲ ਦੀ ਕਟਾਈ ਕਰ ਉਸ ਤੋਂ ਗੁੜ ਤਿਆਰ ਕਰਕੇ ਉਸ ਨੂੰ ਵੇਚਿਆ ਜਾ ਰਿਹਾ ਹੈ ਤੇ ਮੁਨਾਫਾ ਕਮਾਇਆ ਜਾ ਰਿਹਾ ਹੈ। ਹਾਲਾਂਕਿ ਇਸ ਦੇ ਲਈ ਝੋਨੇ ਦੀ ਪਰਾਲੀ ਦਾ ਇਸਤੇਮਾਲ ਹੋ ਰਿਹਾ ਹੈ। ਦੱਸਿਆ ਜਾ ਰਿਹਾ ਹੈ ਝੋਨੇ ਦੀ ਪਰਾਲੀ ਦਾ ਇਸਤੇਮਾਲ ਕਰਕੇ ਇਹ ਗੁੜ ਨੂੰ ਤਿਆਰ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਇਸ ਨੂੰ ਵੇਚ ਕੇ ਮੁਨਾਫਾ ਕਮਾਇਆ ਜਾ ਰਿਹਾ ਹੈ। ਕਿਸਾਨ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਸ਼ੂਗਰ ਮਿੱਲਾਂ ਵਿੱਚ ਲਾਭ ਨਹੀਂ ਮਿਲ ਰਿਹਾ, ਇਸ ਕਰਕੇ ਉਹ ਖੁਦ ਆਪਣੀ ਬੀਜੀ ਗਈ ਗੰਨੇ ਦੀ ਫਸਲ ਤੋਂ ਗੁੜ ਤਿਆਰ ਕਰਕੇ ਵੇਚ ਰਹੇ ਨੇ ਤੇ ਮੋਟਾ ਮੁਨਾਫਾ ਕਮਾ ਰਹੇ ਨੇ, ਜਿਸ ਕਰਕੇ ਕਿਸਾਨਾਂ ਦੇ ਲਈ ਇਹ ਲਾਹੇਵੰਦ ਧੰਦਾ ਸਾਬਤ ਹੋ ਰਿਹਾ ਹੈ। ਇੰਨਾ ਹੀ ਨਹੀਂ, ਕਿਸਾਨ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਸ਼ੁੱਧਤਾ ਦਾ ਧਿਆਨ ਵੀ ਰੱਖਿਆ ਜਾ ਰਿਹਾ ਹੈ, ਚੰਗਾ ਗੁੜ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹੀ ਵਜ੍ਹਾ ਹੈ ਕਿ ਇਸ ਦੀ ਡਿਮਾਂਡ ਨਾ ਸਿਰਫ ਪੰਜਾਬ ਬਲਕਿ ਵਿਦੇਸ਼ਾਂ ਤੱਕ ਹੈ ਤੇ ਉਹਨਾਂ ਵੱਲੋਂ ਬਾਹਰਲੇ ਦੇਸ਼ਾਂ ਵਿੱਚ ਵੀ ਇਸ ਗੁੜ ਨੂੰ ਭੇਜਿਆ ਜਾ ਰਿਹਾ ਹੈ।
ਜਿਹੜੇ ਗੰਨੇ ਦੀ ਫਸਲ ਆ, ਜਿੱਦਾਂ ਆਪਾਂ ਦੂਜੀਆਂ ਫਸਲਾਂ 'ਚ ਕਣਕ ਝੋਨੇ ਦੇ ਵੇਖੇ, ਉਹਦੇ ਨਾਲੋਂ ਜੇ ਮਿੱਲ ਤੇ ਸੁੱਟ ਗਏ ਤਾਂ ਬਹੁਤਾ ਬੈਨੀਫਿਟ ਨਹੀਂ ਹੁੰਦਾ ਹੈਗਾ ਜਿਹੜੇ ਕਿਸਾਨ ਨੂੰ, ਕਿਉਂਕਿ ਲੇਬਰਾਂ ਕਾਫੀ ਮਹਿੰਗੀਆਂ ਹੋ ਗਈਆਂ, ਛਲਾਈਆਂ, ਫਿਰ ਮਿੱਲਾਂ ਕਾਫੀ ਖੱਜਲ ਖਵਾਰ ਕਰਦੀਆਂ ਜਿਹੜਾ ਪੈਸੇ ਤੋਂ। ਇਸ ਕਰਕੇ ਜੇ ਤਾਂ ਗੰਨਾ ਲਾਉਣ ਦਾ ਤਾਂ ਫਾਇਦਾ ਜਿਹਨੂੰ ਆਪਾਂ ਇਸ ਤਰ੍ਹਾਂ ਹੀ ਗੁੜ ਕੱਢ ਕੇ ਤੇ ਸੇਲ ਕਰ ਸਕੀਏ ਤੇ ਉਹਦੇ ਜ਼ਿਆਦਾ ਬੈਨੀਫਿਟ ਆ। ਕੁਆਲਿਟੀ ਦਾ ਬਹੁਤ ਵਧੀਆ ਧਿਆਨ ਰੱਖੀਦਾ, ਸਾਫ ਸਫਾਈ ਦਾ ਪੂਰਾ ਧਿਆਨ ਆ, ਨਾਲ ਭਿੰਡੀ ਦੇ ਨਾਲ ਆਪਾਂ ਨਿਖਾਰ ਕਰਦੇ ਆ, ਬਿਲਕੁਲ ਆਰਗੈਨਿਕ ਤਰੀਕੇ ਨਾਲ ਗੁੜ ਦਾ ਆਪਾਂ ਤਿਆਰ ਕਰਦੇ ਆ, ਜਿਹਦੇ ਕਿ ਕੋਈ ਵੀ ਅੱਜ ਤੱਕ ਲਾਂਭਾ ਨਹੀਂ ਆਉਂਦਾ ਜਾਂ ਕੋਈ ਚਾਹ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਕੋਈ ਇਸਤੇਮਾਲ ਕਰੀ ਜਾਵੇ, ਕਿਸ ਤਰ੍ਹਾਂ ਦੇ ਕੋਈ ਪਰੇਸ਼ਾਨੀ ਨਹੀਂ ਗੀ। ਮੈਂ ਸਰ ਇਹੀ ਸੁਨੇਹਾ ਦਿਆਂਗਾ ਜਿੱਦਾਂ ਆਪਣੇ ਅੱਜ ਕੱਲ੍ਹ ਨੌਜਵਾਨ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਕੰਮ ਕਰ ਰਹੇ ਨੇ ਜਾਂ ਜਾਂਦੇ ਪਰਿਵਾਰ ਤੋਂ ਦੂਰ, ਜੇ ਇੱਥੇ ਰਹਿ ਕੇ ਵੀ ਆਪਾਂ ਭਾਵੇਂ ਕਿਸੇ ਤਰ੍ਹਾਂ ਦਾ ਹੋਰ ਵੀ ਕੋਈ ਵੀ ਕੰਮ ਕਰ ਸਕੀਏ ਤੇ ਜੇ ਆਪਾਂ ਤਨ ਮਨ ਨਾਲ ਕੰਮ ਕਰਾਂਗੇ ਤੇ ਉਹਦੇ ਵਿੱਚ ਬੈਨੀਫਿਟ ਹੋਏਗਾ ਹੋਏਗਾ। ਸਾਨੂੰ ਤੇ ਬਹੁਤ ਹੀ ਵਧੀਆ ਤੇ ਲਾਹੇਵੰਦ ਧੰਦਾ ਲੱਗਿਆ, ਸਾਡੇ ਵਾਸਤੇ ਤਾਂ ਬਹੁਤ ਹੀ ਇੱਕ ਵਧੀਆ ਬਿਜ਼ਨਸ ਹੈ ਜੀ। ਪਰਾਲੀ ਦਾ ਸਰ ਜਿੱਦਾਂ ਗੌਰਮੈਂਟ ਕਹਿੰਦੀ ਅੱਗ ਨਹੀਂ ਲਾਉਣੀ ਤੇ ਹੋਰ ਕਾਫੀ ਰੋਕ ਟੋਕ ਆ ਜਾਂ ਪ੍ਰਦੂਸ਼ਣ ਤੋਂ, ਇਸ ਤਰ੍ਹਾਂ ਅਸੀਂ ਆਪਦੇ ਹੀ ਗੱਠਾਂ ਬਣਾ ਕੇ ਤੇ ਇੱਥੇ ਸਟਾਕ ਕਰੀਦੀਆਂ ਤੇ ਉਹਨੂੰ ਆਪਦੇ ਗੁੜ ਬਣਾਉਣ ਦੇ ਵਿੱਚ ਮਤਲਬ ਭੱਠੀ ਦੇ ਵਿੱਚ ਬਾਲਣ ਦੇ ਤੌਰ ਤੇ ਉਹਨੂੰ ਇਸਤੇਮਾਲ ਕਰਦੇ ਹਾਂ, ਜਿਹਦੇ ਕਰਕੇ ਪ੍ਰਦੂਸ਼ਣ ਤੋਂ ਵੀ ਰਹਿਤ ਹੁੰਦਾ ਹੈ ਤੇ ਆਪਦਾ ਵੀ ਸਾਡਾ ਨਾਲ ਬਿਜ਼ਨਸ ਵਿੱਚ ਵੀ ਚੰਗਾ ਹੁੰਦਾ, ਸਾਨੂੰ ਲਾਹਾ ਮਿਲਦਾ ਹੈ।
ਤੇ ਬੜਾ ਹੀ ਆਪਣੇ ਕਿਸਾਨ ਨੂੰ ਫਾਇਦਾ ਹੈਗਾ। ਹੋਰ ਧੰਦਿਆਂ ਨਾਲੋਂ ਵੇਖਿਆ ਜਾਵੇ ਤੇ ਇਹ ਧੰਦਾ ਬਹੁਤ ਲਾਹੇਵੰਦ ਹੈਗਾ। ਇਹਦੇ ਨਾਲ ਆਪਦਾ ਵੀ ਆਪਦਾ ਕੰਮ ਕਾਰ ਲੱਗੇ ਹੋਏ ਆ, ਲੇਕਿਨ ਇਹ ਜਿਹੜਾ ਸਾਡਾ ਬਿਜ਼ਨਸ ਚੱਲ ਰਿਹਾ, ਇਹਦੇ ਨਾਲ ਵੀ ਸਾਨੂੰ ਬਹੁਤ ਹੀ ਪ੍ਰੋਫਿਟ ਹੋ ਰਿਹਾ ਜੀ। ਗੰਨਾ ਵੀ ਅਸੀਂ ਕੋਈ 2 ਏਕੜ ਲਾਇਆ ਹੋਇਆ ਹੈ ਤੇ ਉਹ ਤੋਂ ਵੀ ਸਾਨੂੰ ਕਾਫੀ ਜ਼ਿਆਦਾ ਗੁੜ ਬਣਾ ਕੇ ਵੇਚ ਰਹੇ ਹਾਂ, ਸੇਲ ਕਰ ਰਹੇ ਹਾਂ। ਤੇ ਲੇਕਿਨ ਜੇ ਖੇਤੀ ਵੀ ਹੈਗੀ ਉਸ ਤਰ੍ਹਾਂ ਦਾ, ਬਾਕੀ ਕਮਾਈ ਦਾ ਸਾਧਨ ਬਹੁਤ ਵਧੀਆ ਹੈਗਾ ਜੀ। ਇਹ ਆਪਣੀ ਜ਼ਮੀਨ ਦੀ ਪਰਾਲੀ ਦੀਆਂ ਗੱਠਾਂ ਬਣਾ ਕੇ ਇੱਥੇ ਅਸੀਂ ਸਾਰੀਆਂ ਸਟਾਕ ਕਰ ਲੈਂਦੇ ਹਾਂ। ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਜਿਵੇਂ ਜਿਵੇਂ ਲੋੜ ਪੈਂਦੀ, ਉਸ ਤਰ੍ਹਾਂ ਭੱਠੀ 'ਚ ਬਾਲ ਕੇ ਇਹਨੂੰ ਵਰਤੋਂ। ਵੇਖੋ ਜੀ, ਇੱਕ ਕਿਸਾਨ ਦੀ ਕੁਝ ਮਜਬੂਰੀ ਵੀ ਹੁੰਦੀ ਹੈ, ਅੱਗ ਲਾਉਣੀ ਕੋਈ ਜ਼ਰੂਰੀ ਨਹੀਂ ਕਿ ਹਰੇਕ ਜ਼ਿਮੀਂਦਾਰ ਗੱਠਾਂ ਬਣਾ ਸਕਦਾ, ਲੇਕਿਨ ਜਿਹਦੇ ਕੋਲ ਕੋਈ ਬਿਜ਼ਨਸ ਹੈਗਾ, ਜਿਵੇਂ ਇਸ ਤਰ੍ਹਾਂ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਆ, ਉਹ ਕਿਸਾਨ ਜ਼ਰੂਰ ਇਸ ਚੀਜ਼ ਨੂੰ ਗੱਠਾਂ ਬਣਾ ਕੇ ਵਰਤੋਂ 'ਚ ਲਿਆਉਣ, ਜਿਹਦੇ ਨਾਲ ਆਪਣਾ ਵਾਤਾਵਰਨ ਸ਼ੁੱਧ ਹੋ ਸਕੇ ਜੀ। ਬਾਹਰੋਂ ਵੇਖੋ ਜੀ, ਜਿਵੇਂ ਕੋਈ ਗੁੜ ਲੈਣਾ ਹੁੰਦਾ, ਜਿਵੇਂ ਕਿਸੇ ਨੇ ਸਪੈਸ਼ਲ ਕੋਈ ਕੈਨੇਡਾ ਤੋਂ ਜਾਂ ਹੋਰ ਵੀ ਦੇਸ਼ਾਂ ਤੋਂ, ਜਿਨ੍ਹਾਂ ਨੇ ਸਾਡੀਆਂ ਵੀਡੀਓ, ਸੰਧੂਆਂ ਦੇ ਘਰਾੜੇ ਦੇ ਨਾਂ ਤੇ ਆਈਡੀ ਸਾਡੀ ਚੱਲਦੀ ਹੈ ਜੀ, ਉਹਨੂੰ ਵੇਖ ਕੇ ਤੇ ਜਿਹੜੇ ਬੰਦੇ ਆਉਂਦੇ ਆ ਇੱਥੇ, ਫਿਰ ਉਹ ਕਈਆਂ ਨੂੰ ਕੋਰੀਅਰ ਵਾਲੀ ਗੁੜ ਭੇਜ ਦਿੰਦਾ ਜਾਂ ਵੈਸੇ ਵੀ ਕੋਈ ਬੰਦੇ ਸਾਡੇ ਸੰਪਰਕ 'ਚ ਆਉਂਦੇ ਆ, ਉਹ ਇੱਥੋਂ ਆ ਕੇ ਉਹਨਾਂ ਰਿਸ਼ਤੇਦਾਰ ਮਿੱਤਰ ਵੀ ਗੁੜ ਲੈ ਜਾਂਦੇ ਆ।
ਅੱਛਾ, ਬਾਹਰਲੇ ਦੇਸ਼ਾਂ 'ਚ ਵੀ ਭੇਜਿਆ ਜਾ ਰਿਹਾ?
ਹਾਂਜੀ।
ਠੀਕ, ਉਹਨੂੰ ਫਿਰ ਕਿਸ ਤਰ੍ਹਾਂ ਭੇਜਦੇ ਹੋ ਤੁਸੀਂ?
ਉਹ ਵੇਖੋ ਸਰ ਜੀ, ਜਿਹੜੇ ਉਹਨਾਂ ਦੇ ਇੱਥੇ ਦੇ ਪਰਿਵਾਰ ਨੇ ਉਹਨਾਂ ਦੇ, ਉਹ ਕੋਰੀਅਰ ਕਰਕੇ ਇੱਥੋਂ ਗੁੜ ਨੂੰ ਭੇਜਦੇ ਜੀ ਬਾਹਰ ਜੀ।
ਠੀਕ।
ਹਾਂਜੀ।